ਠਾਣ ਲਈ ਸੀਗੀ ਵੀ ਜਿੱਦਣ ਧੱਕੇ ਚੜ ਗਿਆ ਨਾ ਪੁੱਤ, ਬਖਸ਼ਾਂਗੇ ਕੋਈ ਨਹੀਂ, ਪਰ ਬਾਬੇ ਦੀ ਮਿਹਰ ਹੋਈ, ਫਿਰ ਚੜਿਆ ਧੱਕੇ ਸਾਨੂੰ ਇੱਕ ਦਿਨ ਰਾਤ ਨੂੰ ਪੰਪ ਤੇ। ਬਾਬਾ ਜੀ ਕੱਛੇ ਕੱਛੇ 'ਚ ਭੇਜਿਆ ਸੀ ਘਰੇ, ਸਾਰੇ ਕੱਪੜੇ ਪਾੜ ਕੇ।
ਦੇਖੋ ਇਹ ਸਾਡੇ ਬਾਪੂ ਜੀ, ਦੇਖੋ ਚਿੱਟੀ ਦਾੜੀ ਆ, ਦੇਖੋ ਤੁਸੀਂ ਕਿਸਾਨ ਯੂਨੀਅਨ ਭਾਰਤੀ ਸਿੱਧੂਪੁਰ ਵਾਲੀ ਆ, ਦੇਖੋ ਦਬਦੇ ਆ ਕਿਤੇ ਹੈ ਜੀ। ਠੀਕ ਠਾਕ ਹੋ?
ਠੀਕ ਠਾਕ, ਚੜ੍ਹਦੀ ਕਲਾ।
ਚੜ੍ਹਦੀ ਕਲਾ ਚ ਕਿਉਂ? ਦੇਖੋ ਤੁਸੀਂ ਹੈਂ, ਜਿਨ੍ਹਾਂ ਦੇ ਬੋਲ ਹੀ ਚੜ੍ਹਦੀ ਕਲਾ ਵਾਲੇ ਆ, ਹੱਥ ਦੇ ਵਿੱਚ ਤੁਸੀਂ ਦੇਖੋ ਝੰਡਾ ਫੜਿਆ ਹੋਇਆ, ਫਿਰ ਸਾਡੇ ਨੌਜਵਾਨਾਂ ਨੂੰ ਕੀ ਹੋਇਆ? ਮੈਂ ਤਾਂ ਹੀ ਨਹੀਂ ਸਮਝ ਆਉਂਦੀ ਯਾਰ। ਭੈਣ ਨਹੀਂ ਸਾਡੀ ਜਵਾਨੀ ਦੱਸੋ ਤੁਸੀਂ ਰੀਲਾਂ ਤੇ ਹੁਣ ਠੁਮਕੇ ਲਾਉਣ ਜੋਗੀ ਰਹਿ ਗਈ। ਦੱਸੋ ਤੁਸੀਂ ਅੱਜ ਕੱਲ੍ਹ ਸਾਡੇ ਮੁੰਡੇ ਕਿੱਧਰ ਪੈ ਗਏ ਵੀ ਮੇਕਅਪ ਕਰ ਲਈਏ, ਹਾਰ ਸ਼ਿੰਗਾਰ ਕਰ ਲਈਏ। ਉਹ ਮੁੰਡਿਓ, ਦੁਨੀਆ ਜ਼ੋਰ ਪਰਖਦੀ ਆ, ਜ਼ੋਰ। ਸੋਹਣਾ ਤਾਂ ਹਿਰਨ ਵੀ ਬਹੁਤ ਹੁੰਦਾ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਪੇ ਖੜੇ ਆ, ਪਿੱਛੇ ਤੁਸੀਂ ਜਿੰਨਾ ਵੀ ਇਕੱਠ ਦੇਖ ਸਕਦੇ ਹੋ, ਮਾੜਾ ਜਿਹਾ ਜੋਤ ਤਾਂ ਦਿਖਾ ਦੇ। ਆ ਜਿਹੜਾ ਸਾਰਾ ਇਕੱਠ ਆ, ਇਹ ਪੰਜਾਬ ਦੇ ਉਹ ਜੁਝਾਰੂ ਲੋਕ ਨੇ ਜਿਹੜੇ ਕਿ ਹਮੇਸ਼ਾ ਹੱਕ ਸੱਚ ਦੇ ਲਈ ਲੜਦੇ ਆ। ਤੇ ਤੁਹਾਨੂੰ ਪਤਾ ਹੀ ਆ ਕਿ ਅੱਜ ਬਾਈ ਲੱਖੇ ਸਿਧਾਣੇ ਦੇ ਵੱਲੋਂ, ਸਮੂਹ ਜਥੇਬੰਦੀਆਂ ਦੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਪੰਜਾਬ ਦੇ ਵਿੱਚ ਜੋ ਜ਼ਬਰ ਆ ਜਿਹੜਾ ਚੱਲ ਰਿਹਾ ਉਹਦੇ ਵਿਰੁੱਧ। ਤੇ ਤੁਸੀਂ ਇਕੱਠ ਦੇਖ ਸਕਦੇ ਹੋ, ਠਾਠਾ ਮਾਰਦਾ ਇਕੱਠ। ਇਹ ਉਹ ਅਣਖੀ ਬੰਦੇ ਨੇ, ਇਹ ਉਹ ਅਣਖੀ ਲੋਕ ਨੇ ਜਿਹੜੇ ਆਪਦੀਆਂ ਪੀੜ੍ਹੀਆਂ ਦੇ ਲਈ, ਜਿਹੜੇ ਸਾਡੇ ਲਈ ਸੰਘਰਸ਼ ਲੜਦੇ ਆ। ਤੇ ਇੱਕ ਗੱਲ ਤੁਸੀਂ ਹੋਰ ਦੇਖੋ, ਆ ਨੌਜਵਾਨ ਜਿਹੜੇ ਮੇਰੇ ਨਾਲ ਖੜੇ ਆ, ਵਿੱਕੀ ਹੁਣੀ ਆ, ਸਾਡੇ ਜਿੰਨੇ ਵੀਰ ਖੜੇ ਨੇ, ਇਹ ਤੁਸੀਂ ਦੇਖ ਲਓ ਵੀ ਸਪੈਸ਼ਲ ਉਧਰ ਅੰਮ੍ਰਿਤਸਰ ਤੋਂ ਆਏ ਨੇ। ਅੰਮ੍ਰਿਤਸਰ ਤੋਂ ਸਿਰਫ ਤੇ ਸਿਰਫ ਬਾਈ ਲੱਖੇ ਸਿਧਾਣੇ ਦੇ ਲਈ ਸਵੇਰ ਦੇ ਬਾਈ ਕਹਿੰਦੇ 7 ਵਜੇ ਦੇ ਤੁਰੇ ਹੋਏ ਨੇ। ਤੇ 3-4 ਦਿਨਾਂ ਤੋਂ ਬਾਈ ਹੁਣੀ ਮੈਨੂੰ ਫੋਨ ਕਰਨ ਲੱਗ ਗਏ ਸੀ, ਕਹਿੰਦੇ ਵੀ ਬਾਈ ਲੱਖੇ ਦੇ ਇਕੱਠ ਦੇ ਉੱਪਰ ਅਸੀਂ ਜ਼ਰੂਰ ਆਉਣਾਗਾ, ਜਿਹੜਾ ਕਿ ਸਾਡੇ ਲਈ ਦਿਨ ਰਾਤ ਇੱਕ ਕਰਦਾਗਾ, ਜਿਹੜਾ ਸਾਡੇ ਲਈ ਸੰਘਰਸ਼ ਦੇ ਰਾਹ ਦੇ ਉੱਤੇ ਤੁਰਿਆ ਹੋਇਆਗਾ। ਸੋ ਜਿੰਨੇ ਵੀ ਆਲੇ ਦੁਆਲੇ ਪਿੰਡਾਂ ਦੇ ਵਿੱਚ ਵਸਦੇ ਲੋਕ ਆ, ਉਹਨਾਂ ਦੇ ਅੱਗੇ ਵੀ ਅਸੀਂ ਇਹੀ ਬੇਨਤੀ ਕਰਦੇ ਆ ਕਿ ਵੱਡੀ ਗਿਣਤੀ ਦੇ ਵਿੱਚ ਤੁਸੀਂ ਵੀ ਪਹੁੰਚੋ। ਤੇ ਆਇਆ ਮਾੜਾ ਜਿਹਾ ਜੋਤ ਮੇਰੇ ਨਾਲ ਆਇਆ। ਤੇ ਰੰਧਾਵਾ ਹੀ ਪਹੁੰਚਿਆ ਹੋਇਆਗਾ। ਬਾਕੀ ਆ ਸਾਰਾ ਇਕੱਠ ਅਸੀਂ ਤੁਹਾਨੂੰ ਦਿਖਾ ਦਿੰਨੇ ਆ ਪਿੱਛੇ ਤੱਕ। ਜਿੰਨੇ ਵੀ ਸਾਡੇ ਜਥੇਬੰਦੀਆਂ ਦੇ, ਵਧੀਆ ਜੀ, ਜਿੰਨੇ ਵੀ ਸਮੂਹ ਕਿਸਾਨ ਜਥੇਬੰਦੀਆਂ ਦੇ ਸਾਡੇ ਜੁਝਾਰੂ ਸੰਘਰਸ਼ੀ, ਜਿਹੜੇ ਕਿ ਪਿਛਲੇ 20-20, 25-25 ਸਾਲਾਂ ਤੋਂ ਜਿਹੜੇ ਕਿ ਕਿਸਾਨ ਯੂਨੀਅਨ ਦੇ ਵਿੱਚ ਇਕੱਠੇ ਹੋ ਕੇ ਸਾਡੇ ਬਾਪੂ ਜੀ, ਸਾਡੇ ਦਾਦੇ ਜਿਹੜੇ ਸੰਘਰਸ਼ ਕਰ ਰਹੇ ਆ। ਅੱਗੇ ਤੁਸੀਂ ਦੇਖਦੇ ਸੀਗੇ, ਸਾਈਡ ਤੇ ਆ ਜਾ ਮਾੜਾ ਜਿਹਾ, ਅੱਗੇ ਤੁਸੀਂ ਦੇਖਦੇ ਸੀ ਕਿ ਵੱਡੀ ਉਮਰ ਦੇ ਸਾਡੇ ਬਜ਼ੁਰਗ ਜਿਹੜੇ ਉਹ ਧਰਨੇ ਮੁਜ਼ਾਹਰਿਆਂ ਦੇ ਵਿੱਚ, ਸੰਘਰਸ਼ਾਂ ਦੇ ਵਿੱਚ ਦਿਸਦੇ ਸੀ, ਪਰ ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਆ, ਕੇਰਾਂ ਤੂੰ ਕੈਮਰਾ ਘੁਮਾ ਕੇ ਦਿਖਾ ਦੇ ਕੇਰਾਂ ਜੋਤ, ਵੱਡੀ ਗਿਣਤੀ ਦੇ ਵਿੱਚ ਸਾਡੇ ਜਿਹੜੇ ਨੌਜਵਾਨ ਆ ਉਹ ਵੀ ਪਹੁੰਚੇ ਹੋਏ ਆ। ਇੱਕ ਗੱਲ ਮੈਂ ਸਾਰਿਆਂ ਦੇ ਅੱਗੇ ਕਰਨੀ ਚਾਹਣਾ ਵੀ ਕੋਈ ਵੀ ਸਾਡਾ ਨੌਜਵਾਨ ਆ ਜਿਹੜਾ ਕਿ ਪੰਜਾਬ ਪੰਜਾਬੀਅਤ ਦੀ ਗੱਲ ਕਰਦਾ, ਸਾਨੂੰ ਹਿੱਕ ਡਾਹ ਕੇ ਉਹਨਾਂ ਦੇ ਨਾਲ ਖੜਨਾ ਚਾਹੀਦਾ। ਜਿਉਂਦੇ ਜੀ ਸਾਨੂੰ ਬੰਦੇ ਦਾ ਸਾਥ ਦੇਣਾ ਚਾਹੀਦਾਗਾ। ਬਾਅਦ ਦੇ ਵਿੱਚ ਆਪਾਂ ਕਹਿਣੇ ਹੁੰਨੇ ਆ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਸੋਸ਼ਲ ਮੀਡੀਆ ਦੇ ਉੱਪਰ ਪੋਸਟਾਂ ਵੀ ਪਾਓ, ਪਰ ਸਿਰਫ ਪੋਸਟਾਂ ਪਾਉਣ ਜੋਗੇ ਨਾ ਰਹਿ ਜਾਈਏ, ਨਾਲ ਵੀ ਸਾਨੂੰ ਗਰਾਊਂਡ ਲੈਵਲ ਦੇ ਉੱਤੇ ਆ ਕੇ ਖੜਨਾ ਪੈਣਾਗਾ। ਅੱਜ ਬਹੁਤ ਖੁਸ਼ੀ ਹੋਈ ਆ ਇਹ ਦੇਖ ਕੇ ਵੀ ਇੰਨੇ ਵੱਡੇ ਕਾਫਲੇ ਦੇ ਵਿੱਚ ਜਿਹੜੇ ਸਾਡੇ ਨੌਜਵਾਨ ਪਹੁੰਚਿਆ। ਸਨਰੂਫ ਖੋਲੀ ਯਾਰ, ਮੈਂ ਦਿਖਾਈ ਦਵਾਂ ਨਾ ਸਾਰਾ ਆ, ਮੈਂ ਤੁਹਾਨੂੰ ਸਾਰਾ ਦਿਖਾਈ ਦੇਣਾ ਜੀ। ਬਹੁਤ ਵੱਡੇ ਕਾਫਲੇ ਦੇ ਵਿੱਚ ਜਿਹੜੀ ਸਾਰੀ ਸੰਗਤ ਪਹੁੰਚੀ ਆ ਤੇ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ, ਕਿਉਂਕਿ ਇਹ ਉਹ ਜੁਝਾਰੂ ਲੋਕ ਆ ਜਿਹੜੇ ਹੱਕ ਸੱਚ ਦੇ ਲਈ ਅੜਦੇ ਆ, ਲੜਦੇ ਆ, ਮਰਦੇ ਆ। ਦੇਖੋ ਇਹ ਸਾਡੇ ਬਾਪੂ ਜੀ, ਦੇਖੋ ਚਿੱਟੀ ਦਾੜੀ ਆ, ਦੇਖੋ ਤੁਸੀਂ ਕਿਸਾਨ ਯੂਨੀਅਨ ਭਾਰਤੀ ਸਿੱਧੂਪੁਰ ਵਾਲੀ ਆ, ਦੇਖੋ ਦਬਦੇ ਆ ਕਿਤੇ ਇਹ। ਤੇ ਇੱਧਰ ਦੇਖੋ ਸਾਡੇ ਮੁੰਡੇ ਜਿਹੜੇ ਹੱਟੇ ਕੱਟੇ ਆ, 18, 19, 20, 21, 22 ਸਾਲ ਦੇ, ਉਹ ਘਰਾਂ 'ਚ ਬੈਠੇ ਆ। ਇੱਧਰ ਦੇਖੋ ਤੁਸੀਂ, ਆਹ ਨੇ ਸਾਡੇ ਸੰਘਰਸ਼ੀ। ਹੋਰ ਜੀ ਠੀਕ ਠਾਕ ਹੋ?
ਠੀਕ ਠਾਕ, ਚੜ੍ਹਦੀ ਕਲਾ।
ਚੜ੍ਹਦੀ ਕਲਾ 'ਚ ਕਿਉਂ? ਦੇਖੋ ਤੁਸੀਂ ਹੈਂ, ਜਿਨ੍ਹਾਂ ਦੇ ਬੋਲ ਹੀ ਚੜ੍ਹਦੀ ਕਲਾ ਵਾਲੇ ਆ, ਹੱਥ ਦੇ ਵਿੱਚ ਤੁਸੀਂ ਦੇਖੋ ਝੰਡਾ ਫੜਿਆ ਹੋਇਆ, ਫਿਰ ਸਾਡੇ ਨੌਜਵਾਨਾਂ ਨੂੰ ਕੀ ਹੋਇਆ? ਮੈਂ ਤਾਂ ਹੀ ਨਹੀਂ ਸਮਝ ਆਉਂਦੀ ਯਾਰ। ਭੈਣ ਨਹੀਂ ਸਾਡੀ ਜਵਾਨੀ ਦੱਸੋ ਤੁਸੀਂ ਰੀਲਾਂ ਤੇ ਹੁਣ ਠੁਮਕੇ ਲਾਉਣ ਜੋਗੀ ਰਹਿ ਗਈ, ਦੱਸੋ ਤੁਸੀਂ ਹੈਂ। ਇਹ ਤਾਂ ਸਾਨੂੰ ਆਹੀ ਸਾਂਭੀ ਬੈਠੇ ਆ ਚਿੱਟੇ ਦਾੜਿਆਂ ਵਾਲੇ, ਸਾਡੇ ਬਜ਼ੁਰਗ ਸਾਂਭੀ ਬੈਠੇ ਆ, ਅਜੇ ਧਰਨੇ ਮੁਜ਼ਾਹਰੇ ਕਰ ਲੈਂਦੇ ਆ। ਆਹ ਦੇਖੋ ਤੁਸੀਂ, ਆਹ ਸਾਡੇ ਬਜ਼ੁਰਗ ਦੇਖੋ ਤੁਸੀਂ, ਆਹ ਖੜੇ ਆ, ਲੈ ਇਹ ਨੇ ਜੁਝਾਰੂ ਲੋਕ, ਇਹ ਨੇ ਜੁਝਾਰੂ। ਆਹ ਦੇਖੋ ਹੈ ਕਿਤੇ, ਦੇਖੋ ਚਿਹਰੇ ਦੇ ਹਾਵ ਭਾਵ ਦੇਖੋ ਤੁਸੀਂ ਹੈਂ। ਪਰ ਅੱਜ ਕੱਲ ਸਾਡੇ ਮੁੰਡੇ ਕਿੱਧਰ ਪੈ ਗਏ ਵੀ ਮੇਕਅਪ ਕਰ ਲਈਏ, ਹਾਰ ਸ਼ਿੰਗਾਰ ਕਰ ਲਈਏ। ਉਹ ਮੁੰਡਿਓ, ਦੁਨੀਆ ਜ਼ੋਰ ਪਰਖਦੀ ਆ, ਜ਼ੋਰ। ਸੋਹਣਾ ਤਾਂ ਹਿਰਨ ਵੀ ਬਹੁਤ ਹੁੰਦਾਗਾ, ਤੇ ਬੰਦੇ 'ਚ ਜੁਰਤ ਚਾਹੀਦੀ ਆ, ਦਲੇਰੀ ਚਾਹੀਦੀ ਆ, ਅੜਨ ਵਾਲਾ ਚਾਹੀਦਾਗਾ, ਠੀਕ ਆ। ਆ ਮੇਕਅਪ ਠੁਮਕੇ ਲਾਉਣੇ ਛੱਡੋ ਤੁਸੀਂ। ਆਹ ਦੇਖੋ ਤੁਸੀਂ ਇੱਧਰ ਲੈ, ਆਹ ਦੇਖੋ ਚਾਦਰਾ ਲਾਇਆ, ਅੱਧੀ ਸੜਕ ਸੁੰਬਰਦਾ ਜਾਂਦਾ ਬਾਬਾ ਹੈ। ਤੇ ਆਹ ਦੇਖੋ ਸਾਡੇ ਨੌਜਵਾਨ, ਆਪਾਂ ਸਾਰਿਆਂ ਨੂੰ ਵੀ ਨਹੀਂ ਕਹਿ ਸਕਦੇ, ਆ ਖੜੇ ਵੀ ਆ, ਪਰ ਜਿਹੜੇ ਘਰਾਂ ਦੇ ਵਿੱਚ ਬੈਠੇ ਆ ਮੈਂ ਉਹਨਾਂ ਦੀ ਗੱਲ ਕਰਦਾ।
ਸੋ ਤਗੜੇ ਹੋਵੋ, ਤਗੜੇ ਹੋ ਕੇ ਘਰਾਂ ਦੇ ਵਿੱਚੋਂ ਬਾਹਰ ਨਿਕਲੋ।
ਅਸੀਂ ਬੇਨਤੀ ਕਰਦੇ ਹਾਂ, ਬਾਈ ਅਮਿਤੋਜ ਮਾਨ ਜੀ ਬੈਠੇ ਨੇ, ਇਹਨਾਂ ਨੇ ਦੱਸਿਆ ਵੀ ਸੀਗਾ ਵੀ ਜਿਹੜਾ ਪੁਲਿਸ ਨੂੰ ਕੰਟਰੋਲ ਕਰਨ ਵਾਸਤੇ ਇਹ ਸਿਸਟਮ ਬਣਾ ਰਹੇ ਨੇ, ਉਹ ਵੀ ਬਣਨਾ ਚਾਹੀਦਾ। ਪਰ ਬਾਈ ਇੱਕ ਕਮੇਟੀ ਵੀ ਇੱਥੋਂ ਅੱਜ ਬਣ ਕੇ ਜਾਵੇ ਤੇ ਉਹ ਫੋਨ ਨੰਬਰ ਸਾਰੇ ਪੰਜਾਬ ਦੇ ਅੰਦਰ ਦਿੱਤੇ ਜਾਣ ਵੀ ਜੇ ਕੱਲ ਨੂੰ ਕਿਸੇ ਨਾਲ ਕੋਈ ਧੱਕਾ ਹੁੰਦਾ ਨਾ, ਵੀ ਉਹਨਾਂ ਨਾਲ ਉਹ ਕੰਟੈਕਟ ਕਰ ਲੈਣ। ਬੇਨਤੀ ਕਰਦੇ ਆ ਨਾ ਵੀ ਇੱਕ ਕਮੇਟੀ ਜ਼ਰੂਰ ਬਣਾਈ ਜਾਵੇ ਅੰਦਰ, ਤੇ ਸਾਡੇ ਵਰਗਿਆਂ ਦੀ ਜ਼ਿੰਮੇਵਾਰੀ, ਜਿਹੜੇ 20-50 ਮੁੰਡੇ ਲੈ ਕੇ ਆਉਂਦੇ ਨੇ ਨਾ, ਉਹਨਾਂ ਦੀ ਜ਼ਿੰਮੇਵਾਰੀ ਲਾਈ ਜਾਵੇ ਵੀ ਹਾਂ ਬਾਈ, ਜਦੋਂ ਲੋੜ ਪਊਗੀ ਨਾ, ਸਾਰੇ ਇਕੱਠੇ ਹੋ ਕੇ ਆ ਜਿਓ। ਜੇ ਅਸੀਂ 1000 2000 ਬੰਦਾ ਵੀ ਇਕੱਠਾ ਹੋ ਜਾਂਦਾ ਨਾ ਉਸ ਟਾਈਮ, ਬਾਈ ਇਨਸਾਫ ਮਿਲ ਜਾਂਦਾ ਹੈ। ਪਰ ਸਭ ਤੋਂ ਪਹਿਲਾਂ ਤਾਂ ਭਾਈ ਆਪਣੇ ਅੰਦਰ ਹਿੰਮਤ ਹੋਣੀ ਚਾਹੀਦੀ ਹੈ ਲੜਨ ਦੀ। ਪੁਲਿਸ ਵਾਲੇ ਗੰਦ ਨੇ, ਤਕਰੀਬਨ ਗੰਦੇ ਨੇ ਸਾਰੇ ਦੇ ਸਾਰੇ, 80% ਤਾਂ ਗੰਦ ਨੇ, 20% ਠੀਕ ਨੇ, ਠੀਕ ਹੈ ਨਾ, ਪਰ 20% ਵੀ ਮਾੜੇ ਬਣ ਜਾਂਦੇ ਨੇ ਨਾ 80%ਾਂ ਕਰਕੇ। ਜਿਹੜੇ ਲੋਕ ਇਹ ਗੰਦ ਪਾਉਂਦੇ ਨੇ ਜ਼ਿਆਦਾ ਪੁਲਿਸ ਵਾਲੇ, ਉਹ ਮੈਂ ਦੇਖਿਆ ਉਹ ਘਰੋਂ ਤੰਗ ਨੇ, ਉਹਨਾਂ ਦੇ ਬੱਚੇ ਚਾਹੇ ਤਾਂ ਨਸ਼ਿਆਂ 'ਚ ਵੜੇ ਹੋਏ ਨੇ, ਉਹਨਾਂ ਦੀ ਘਰਾਂ 'ਚ ਇੱਜ਼ਤ ਨਹੀਂ ਹੁੰਦੀ, ਕਿਉਂਕਿ ਜਿਸ ਪੁਲਿਸ ਵਾਲੇ ਦੀ ਘਰ 'ਚ ਇੱਜ਼ਤ ਆ ਨਾ ਬਾਈ, ਉਹ ਕਦੇ ਵੀ ਆ ਕੇ ਨਾ ਬਾਹਰ ਧੱਕਾ ਨਹੀਂ ਕਰੂਗਾ, ਜਿਹਨੂੰ ਆਪਣੇ ਘਰ 'ਚ ਪਿਆਰ ਮਿਲਦਾ। ਜਿਨ੍ਹਾਂ ਦੇ ਘਰੇ ਇੱਜ਼ਤ ਨਹੀਂ ਹੁੰਦੀ ਨੀ ਨਾ, ਉਹ ਆ ਕੇ ਧੱਕਾ ਕਰਦੇ ਨੇ ਸਾਰੇ ਦਾ ਸਾਰਾ। ਇਹਨਾਂ 'ਚ ਇੰਨੀ ਹਿੰਮਤ ਨਹੀਂ ਹੈਗੀ, ਇਹ ਬੁਜ਼ਦਿਲ ਲੋਕ ਹੁੰਦੇ ਨੇ ਪੁਲਿਸ ਵਾਲੇ। ਮੈਂ ਸੱਚੀ ਗੱਲ ਦੱਸ ਦਿੰਨਾ, ਜਦੋਂ ਮੇਰੇ ਚੱਡੇ ਪਾੜੇ ਨਾ ਇਹਨਾਂ ਨੇ, ਚੱਡੇ ਪਾੜਦੇ ਨੇ ਜਦੋਂ ਬਾਹਾਂ ਪਿੱਛੇ ਹੁੰਦੀਆਂ ਨੇ ਹਨਾ, ਫਿਰ ਬਾਲ ਫੜੇ ਜਾਂਦੇ ਨੇ। ਇੱਕ ਪੁਲਿਸ ਵਾਲਾ ਸੀਗਾ, ਉਹਨੇ ਮੇਰੇ ਬਾਲ ਫੜੇ ਹੋਏ ਸੀ ਉਦੋਂ, ਤੇ ਉਹ ਮੈਨੂੰ ਇੱਕ ਦਿਨ ਸ਼ਹਿਰ 'ਚ ਮਿਲ ਗਿਆ ਆਪਣੇ ਪਰਿਵਾਰ ਨਾਲ। ਹਜੇ ਮੈਂ ਤਾਂ ਉਹਨੂੰ ਦੇਖਿਆ ਨਹੀਂ ਸੀਗਾ, ਉਹ ਮੇਰੇ ਕੋਲ ਆਪ ਆ ਗਿਆ, ਕਹਿੰਦਾ ਵੀਰ ਵੀ ਉਦਣ ਮੈਂ ਨਹੀਂ ਤੇਰੇ ਹੱਥ ਲਾਏ ਸੀ ਜਿੱਦਣ ਕਹਿੰਦਾ ਤੇਰੇ ਸੀਆਈਏ ਸਟਾਫ ਦੇ ਚੱਡੇ ਪਾੜੇ ਸੀ। ਮੈਂ ਕਿਹਾ ਬਾਈ ਮੈਂ ਤਾਂ ਤੈਨੂੰ ਕੁਝ ਕਿਹਾ ਨਹੀਂ ਹਜੇ। ਵੀ ਕਿੰਨੇ ਡਰਦੇ ਨੇ ਇਹ, ਸਿਰਫ ਪੁਲਿਸ ਦੇ ਪਿੱਛੇ ਵਰਦੀ ਪਾ ਕੇ ਗੁੰਡੇ ਬਣਦੇ ਨੇ, ਅਸਲ ਜ਼ਿੰਦਗੀ 'ਚ ਇਹ ਬੁਜ਼ਦਿਲ ਲੋਕ ਨੇ। ਮੇਰੇ ਨਾਲ ਭਰਾ ਆਏ ਹੋਏ ਨੇ ਮੇਰੇ ਮੁੰਡੇ, ਇੱਕ ਥਾਣੇ 'ਚ ਪਰਚਾ ਨਿਬੇੜਨ ਚਲੇ ਗਏ, ਤੂੰ ਤੂੰ ਮੈਂ ਮੈਂ ਜ਼ਿਆਦਾ ਹੋ ਗਈ ਥਾਣੇ ਦੇ ਅੰਦਰ, ਠੀਕ ਹੈ, ਠਾ ਕੇ ਮੁੰਡੇ ਨਾਲ ਦੀ ਨਾਲ ਹਵਾਲਾਤ 'ਚ ਬੰਦ ਕਰਤੇ, ਪਾ ਕੇ ਗੰਦਾ ਪਰਚਾ 6 ਮਹੀਨੇ ਜੇਲ੍ਹ 'ਚ ਰੱਖਿਆ, ਠੀਕ ਹੈ ਨਾ। ਪਰ ਉਦਣ ਠਾਣ ਲਈ ਸੀਗੀ ਵੀ ਜਿੱਦਣ ਧੱਕੇ ਚੜ ਗਿਆ ਨਾ ਪੁੱਤ, ਬਖਸ਼ਾਂਗੇ ਕੋਈ ਨਹੀਂ, ਪਰ ਬਾਬੇ ਦੀ ਮਿਹਰ ਹੋਈ, ਫਿਰ ਚੜਿਆ ਧੱਕੇ ਸਾਨੂੰ ਇੱਕ ਦਿਨ ਰਾਤ ਨੂੰ ਪੰਪ ਤੇ। ਬਾਬਾ ਜੀ ਕੱਛੇ ਕੱਛੇ 'ਚ ਭੇਜਿਆ ਸੀ ਘਰੇ, ਸਾਰੇ ਕੱਪੜੇ ਪਾੜ ਕੇ।
ਜਿੰਨੀ ਵੀ ਸੰਗਤ ਪੰਜਾਬ ਪੁਲਿਸ ਦੇ ਜ਼ਬਰ ਦੇ ਵਿਰੁੱਧ ਇਸ ਪੰਡਾਲ ਦੇ ਵਿੱਚ ਇਕੱਠੀ ਹੋਈ ਆ, ਸਭ ਤੋਂ ਪਹਿਲਾਂ ਗੱਜ ਵੱਜ ਕੇ ਬੁਲਾਈਏ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਮਰੀ।
ਰਾਖੀ ਕਰੇ ਗੁਰੂ ਗੋਬਿੰਦ, ਸ਼ਾਸਤਰ ਕੀ ਸਭ ਸਾਰ, ਨਾ ਅੜੋ ਮੂਰਖ ਪ੍ਰਾਣੀ, ਹਮ ਪੜੇ ਚੰਡੀ ਕੀ ਵਾਰ। ਜਿਹੜਾ ਵੀ ਸਾਡਾ ਨੌਜਵਾਨ ਪੰਜਾਬ ਪੰਜਾਬੀਅਤ ਦੀ ਗੱਲ ਕਰਦਾ, ਹਮੇਸ਼ਾ ਸਾਡੀਆਂ ਸਰਕਾਰਾਂ ਦੇ ਵੱਲੋਂ ਇੱਕ ਗੱਲ ਆਖੀ ਜਾਂਦੀ ਆ ਕਿ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਚਾਹੇ Lakha ਸਿੰਘ ਸਿਧਾਣਾ ਹੋਵੇ, ਚਾਹੇ Bhana Sidhu ਹੋਵੇ, ਚਾਹੇ ਅਮਕੋਲ ਸਿੰਘ ਮਾਨ ਜੀ ਹੋਣ, ਚਾਹੇ ਸੁੱਖ ਜਗਰਾਉਂ ਹੋਵੇ। ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਨੇ ਵਹੀਰ ਕੱਢੀ ਸੀ, ਉਦੋਂ ਵੀ ਕਹਿੰਦੇ ਸੀ ਕਿ ਨੌਜਵਾਨ ਪੰਜਾਬ ਦਾ ਮਾਹੌਲ ਖਰਾਬ ਕਰਦੇ ਆ। ਇਹ ਗੱਲਾਂ ਕੌਣ ਕਹਿੰਦਾ? ਇਹ ਪੰਜਾਬ ਦਾ ਜ਼ਕਰੀਆ ਖਾਂ ਹੁਣ ਦਾ ਪੰਜਾਬ ਦਾ ਜ਼ਕਰੀਆ ਖਾਂ ਦਿੱਲੀ ਦੇ ਮਾਲਕਾਂ ਨੂੰ ਖੁਸ਼ ਕਰਨ ਦੇ ਲਈ ਇਹ ਗੱਲ ਆਖਦਾ ਕਿ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੇ ਬਖਸ਼ੇ ਨਹੀਂ ਜਾਣਗੇ। ਇਹ ਪੰਜਾਬ ਦਾ ਮਾਹੌਲ ਪਹਿਲੀ ਵਾਰ ਖਰਾਬ ਨਹੀਂ ਹੋਇਆ। ਜਦੋਂ ਸਿੱਖਾਂ ਨੇ ਲਾਹੌਰ ਦੇ ਸੂਬੇਦਾਰ ਦਾ ਬਾਜ ਫੜਿਆ ਤਾਂ ਸ਼ਿਕਾਇਤਾਂ ਗਈਆਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਕੋਲ, ਤਾਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸਿੱਖਾਂ ਦੀ ਪਿੱਠ ਦੇ ਉੱਪਰ ਖੜਦਿਆਂ ਇੱਕ ਗੱਲ ਆਖੀ ਸੀ, ਕਹਿੰਦੇ ਤਿਣਕੋ ਬਾਜ ਨਹੀਂ ਮੈਂ ਦੇਣਾ, ਤਾਜ ਬਾਜ ਤਿੰਨ ਤੇ ਸਭ ਲੈਣਾ। ਜਦੋਂ ਇਹ ਗੱਲ ਆਖੀ, ਉਦੋਂ ਵੀ ਗੱਲਾਂ ਹੋਈਆਂ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ। ਤੇ ਜਦੋਂ ਨਾਦਰ ਸ਼ਾਹ ਪੰਜਾਬ ਨੂੰ ਲੁੱਟ ਕੇ ਚੱਲਿਆ ਸੀ ਤਾਂ ਸਿੰਘਾਂ ਨੇ ਉਹਨੂੰ ਘੇਰ ਕੇ ਉਦੋਂ ਲੁੱਟਿਆ ਹੋਇਆ ਸਮਾਨ ਖੋਹਿਆ ਤੇ ਨਾਲੇ ਉਹਦਾ ਨੱਕ ਕੁੱਟਿਆ, ਤੇ ਉਦੋਂ ਵੀ ਇਹ ਗੱਲਾਂ ਹੋਈਆਂ ਸੀ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ। ਤੇ ਜਦੋਂ ਭਾਈ ਦੀਪ ਸਿੱਧੂ ਨੇ ਲਾਲ ਕਿਲੇ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਝੁਲਾਇਆ, ਉੱਥੇ ਲਾਈਵ ਹੋਇਆ, ਉਦੋਂ ਵੀ ਕਹਿੰਦੇ ਸੀ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਗਿਆ। ਤੇ ਹਮੇਸ਼ਾ ਜਦੋਂ ਵੀ ਸਾਡੇ ਨੌਜਵਾਨ ਸੱਚ ਦੀ ਗੱਲ ਕਰਦੇ ਆ, ਹੱਕ ਦੀ ਗੱਲ ਕਰਦੇ ਆ, ਤਾਂ ਪੰਜਾਬ ਦਾ ਜ਼ਕਰੀਆ ਖਾਂ ਆਪਦੇ ਦਿੱਲੀ ਦੇ ਮਾਲਕਾਂ ਨੂੰ ਖੁਸ਼ ਕਰਨ ਦੇ ਲਈ ਇਹ ਗੱਲ ਆਖਦਾ ਕਿ ਪੰਜਾਬ ਦਾ ਮਾਹੌਲ ਖਰਾਬ ਹੋ ਰਿਹਾ ਹੈਗਾ। ਤਾਂ ਅਸੀਂ ਵੀ ਆਪਦੇ ਗੁਰੂ ਦੇ ਵੱਲੋਂ ਆਖਿਆ ਗਿਆ ਇਹ ਬੋਲ ਇਹਨਾਂ ਨੂੰ ਆਖਾਂਗੇ ਕਿ ਤਿਣਕੋ ਬਾਜ ਨਹੀਂ ਮੈਂ ਦੇਣਾ, ਤਾਜ ਬਾਜ ਤਿੰਨ ਤੇ ਸਭ ਲੈਣਾ। ਤੇ ਮੈਂ ਇੱਕ ਗੱਲ ਹੋਰ, ਡੱਲੇਵਾਲ ਸਾਹਿਬ ਦੇ ਵੱਲ ਵੇਖ ਕੇ ਮੈਨੂੰ ਇੱਕ ਗੱਲ ਚੇਤੇ ਆਈ ਹੈ ਤੇ ਮੈਂ ਇੱਕ ਗੱਲ ਕਹਿਣੀ ਚਾਹਣਾ ਕਿ ਡੱਲੇਵਾਲ ਸਾਹਿਬ ਇੱਥੇ ਪਹੁੰਚੇ ਨੇ, ਇੰਨੀ ਉਮਰ ਹੋਈ ਆ ਇਹਨਾਂ ਦੇ ਲਈ ਕੁਰਸੀ ਨੂੰ ਵੀ ਕਿਹਾ ਗਿਆ, ਫੇਰ ਵੀ ਚੌਂਕੜਾ ਮਾਰ ਕੇ ਸਾਹਮਣੇ ਬੈਠੇ ਨੇ। ਤੇ ਮੀਡੀਆ ਵਾਲੇ ਭਰਾਵਾਂ ਦੇ ਅੱਗੇ ਬੇਨਤੀ ਆ ਕਿ ਪਿੱਛੇ ਪੰਡਾਲ ਤੱਕ ਕੈਮਰਾ ਮਾਰ ਕੇ ਦਿਖਾ ਦਿਓ।
ਕਿ ਜਿਹੜੇ ਸਾਡੇ ਬਜ਼ੁਰਗ ਨੇ, ਉਹ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੇ ਪਹੁੰਚੇ ਹੋਏ ਆ ਤੇ ਡੱਲੇਵਾਲ ਸਾਹਿਬ ਸਾਹਮਣੇ ਸਟੇਜ ਦੇ ਉੱਪਰ ਬੈਠੇ ਆ ਤੇ ਤੁਸੀਂ ਸਾਡੀ ਸਟੇਜ ਦੇ ਉੱਪਰ ਹੀ ਨਿਗਾਹ ਮਾਰ ਲਓ, ਚਿੱਟੇ ਦਾੜ੍ਹੇ ਵਾਲੇ ਤੁਹਾਨੂੰ ਵੱਧ ਦਿਸਣਗੇ। ਤੇ ਮੈਨੂੰ ਲੱਗਦਾ ਕਿ ਸਾਡੇ ਇਹ ਬਾਪੂ ਹੀ ਸਾਡੇ ਕੋਲ ਆ ਜਿਹੜੇ ਅੱਜ ਧਰਨੇ ਲਾਈ ਜਾਂਦੇ ਆ, ਕਿਉਂਕਿ ਸਾਡੀ ਤਾਂ ਇਹ ਹਾਲਤ ਹੋ ਗਈ, ਨਾ ਤਾਂ ਫੋਨ ਚੋਂ ਨਿਕਲਿਆ ਜਾਂਦਾ, ਨਾ ਏਸੀ ਚੋਂ ਨਿਕਲਿਆ ਜਾਂਦਾਗਾ। ਆ ਸਾਡੀ ਜਵਾਨੀ ਨੂੰ ਪਤਾ ਨਹੀਂ ਕੀ ਹੋ ਗਿਆ, ਸੋਸ਼ਲ ਮੀਡੀਆ ਦੇ ਉੱਪਰ ਮੇਕਅਪ ਕਰਕੇ ਠੁਮਕੇ ਮਾਰਨ ਜੋਗੇ ਰਹਿ ਗਏ। ਤੇ ਮੈਂ ਸਾਡੇ ਨੌਜਵਾਨਾਂ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਸਾਡੇ ਆ ਬਾਪੂਆਂ ਤੋਂ ਸਿੱਖੋ ਤੇ ਹੱਕ ਸੱਚ ਦੀ ਗੱਲ ਅੜ ਕੇ ਕਰਨੀ ਸਿੱਖੋ। ਤੇ ਜਦੋਂ ਤੁਸੀਂ ਸੱਚ ਦੇ ਰਾਹ ਤੇ ਤੁਰੋਗੇ, ਤੁਹਾਡੇ ਤੇ ਤੋਹਮਤਾਂ ਵੀ ਲੱਗਣਗੀਆਂ ਤੇ ਤੁਹਾਡਾ ਵਿਰੋਧ ਵੀ ਹੋਊਗਾ। ਤੇ ਮੁੰਡਿਓ, ਦੁਨੀਆ ਚੋਰ ਪਰਖਦੀ ਆ, ਸੋਹਣਾ ਤਾਂ ਹਿਰਨ ਵੀ ਬਹੁਤ ਹੁੰਦਾਗਾ। ਮਰਦ ਦੀ ਨਿਸ਼ਾਨੀ ਇਹ ਹੁੰਦੀ ਆ ਜਿਹੜਾ ਅੜਦਾਗਾ, ਜਿਹੜਾ ਹੱਕ ਸੱਚ ਦੀ ਗੱਲ ਕਰਦਾਗਾ।